ਹਾਂਜੀ, ਅੱਜ ਆਪਾਂ ਨਾ ਇੱਕ ਇਹੋ ਜਿਹੀ ਚੀਜ਼ ਵਿਖਾਵਾਂਗੇ ਤੇ ਚੀਜ਼ ਹੈ ਜਮੀ ਛੋਟੀ ਜਿਹੀ, ਰਬੜ ਦੀ ਚੀਜ਼ ਹੈ ਤੇ ਕੰਮ ਇੰਨੇ ਕਰਦੀ ਵੀ ਬੰਦਾ ਹੈਰਾਨ ਰਹਿ ਜੇ, ਤਰ੍ਹਾਂ ਤਰ੍ਹਾਂ ਦੇ ਕੰਮ ਕਰਦੀ ਹੈ। ਤੇ ਆਜੋ ਆਪਾਂ ਆਹ ਵੀਡੀਓ 'ਚ ਗਾਹਾਂ ਵਿਖਾਉਣੇ ਆ ਤੁਹਾਨੂੰ। ਇਹ ਆਹ ਵੇਖੋ ਤੇ ਆਹ ਵੇਖੋ ਇੱਧਰ ਦੇਖੋ ਕਿੰਨੇ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਦੀ ਆ, ਪਈਆਂ ਪਲੇਟਾਂ 'ਚ ਚਿਣੀਆਂ। ਤੇ ਉਹ ਉਹਨੇ ਭਰ ਲਿਆ ਬੇਸਣ ਉਹਦੇ ਵਿੱਚ, ਰਬੜ ਦੀ ਹੈ ਦੇਖੋ ਛੋਟੀ ਜੀ। ਆਹ ਬੇਸਣ ਪਾ ਲਿਆ ਤੇ ਹੁਣ ਅੱਗੇ ਵੇਖੋ, ਵੇਖੋ ਆਹ ਤਰ੍ਹਾਂ ਤਰ੍ਹਾਂ ਦਾ ਇਸ ਤਰ੍ਹਾਂ ਆਹ ਵੱਟਦੀਆਂ sewiya.
दाल का बढ़िया बढ़िया बनाओगे, छोटे छोटे सब्जी का बढ़िया
ਆਹ ਬਣਾ ਤੇ ਆ ਟਿਮਕਣੇ ਜੀ, ਆਹ ਛਾਪ ਤੇ ਲੈ।
जालियाँ बहुत सारे आएंगे।
ਤੇ ਆਹ ਹੁਣ ਆਹ ਹੋਰ ਜਾਲੀ ਬਦਲਤੀ, ਹੋਰ ਜਾਲੀ ਪੈ ਜਾਂਦੀ ਹੈ, ਰਬੜ ਦੀ ਨਿੱਕੀ ਜਿਹੀ ਹੈ ਜਾਲੀ, ਆ ਹੋਰ ਪੈ ਜੂਗੀ ਤੇ ਇੱਥੇ ਹੋਰ ਡਿਜ਼ਾਈਨ ਬਣ ਜੂ। ਆਹ ਭਰ ਲਿਆ ਬੇਸਣ,
पहले साचा लगाना, बाद में आटे को इसके अंदर में डाल देना।
ਇਹ ਉੱਤੋਂ ਹੁਣ ਆਹ ਦੱਬਤਾ ਲੈ, ਚੱਕ ਆਹ ਬਣਾਤਾ,
पास्ता बड़ा रेडी,
ਚੱਕ ਗੇੜੇ ਦੇ ਤੇ ਡਿਜ਼ਾਈਨ ਬਣਾਤਾ।
बहुत साचा आएंगे, एक मशीन में 15 साचा आएंगे। इधर देखो,
ਆ ਫੇਰ ਹੁਣ ਹੋਰ ਜਾਲੀ ਪਾ ਲਈ, ਹੁਣ ਹੋਰ ਬੇਸਣ ਪਾ ਕੇ ਤੇ ਉੱਤੋਂ ਦੱਬੂਗਾ।
आटा बनाइए, दाल आटा बनाइए, जो
ਚੀਜ਼ ਬਹੁਤ ਤਕੜੀ ਇਹ ਚੀਜ਼ ਹੈ, ਨਿੱਕੀ ਜੀ, ਮੈਨੂੰ ਲੱਗਦਾ ਸਾਰੀ ਇਹ 40-50 ਰੁਪਈਏ ਦੀ ਰਬੜ ਦੀ ਚੀਜ਼ ਹੈ। ਤੇ ਲੈ bhujiya ਬਣਾਤਾ।
तो सिर्फ 100 रुपये
ਬਹੁਤ ਤਕੜੇ ਕੰਮ ਕਰਦੀ ਹੈ, ਚੀਜ਼ ਛੋਟੀ ਜਿਹੀ ਹੈ। ਤੇ ਆਪਣੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ।
Sir quality.